ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਹਲਕਾ ਆਤਮਨਗਰ ਦੇ ਅਧੀਨ ਪੈਂਦੇ ਵਾਰਡ ਨੰਬਰ ਇਕਵੰਜਾ ਦੇ ਇਲਾਕਾ ਕੌਂਸਲਰ ਤੇ ਸਥਾਨਕ ਨਿਵਾਸੀਆਂ ਨੂੰ ਨਸ਼ਾ ਪ੍ਰਤੀ ਜਾਗਰੂਕ ਕਰਨ ਦੇ ਲਈ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਤੇ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਸ਼ਿਰਕਤ ਕੀਤੀ ਗਈ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸੂਬੇ ਦੀ ਪੰਜਾਬ ਸਰਕਾਰ ਨਸ਼ਾ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਮੁਹਿੰਮ ਛੇੜੀ ਹੋਈ ਹੈ, ਜਿਸ ਦੇ ਵਿੱਚ ਅਸੀਂ ਸਭ ਦਾ ਸਾਥ ਮੰਗਦੇ ਹਾਂ।
ਦੇਖੋ ਜੀ, ਇੱਕ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਜਿੰਦਾ ਅੱਜ ਹਰ ਵਾਰਡ ਦੇ ਵਿੱਚ, ਹਰ ਮੁਹੱਲੇ 'ਚ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿੰਦੇ ਵਿੱਚ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ, ਜਿਨ੍ਹਾਂ ਦਾ ਹਲਕਾ ਆਤਮਨਗਰ ਪੈਂਦਾ, ਇੱਕੋ ਹੀ ਸੋਚ ਹੈ ਕਿ ਨਸ਼ਾ ਬਿਲਕੁਲ ਖਤਮ ਕਰਾਂਗੇ ਜੀ। ਇਹਦੇ ਵਿੱਚ ਅਸੀਂ ਨਸ਼ਾ ਵੇਚਣ ਵਾਲੇ ਨੂੰ ਸਖਤ ਚੇਤਾਵਨੀ ਦਿੰਦੇ ਹਾਂ ਵੀ ਜੇ ਉਹ ਕੋਈ ਨਸ਼ਾ ਵੇਚਦਾ, ਉਹ ਬੰਦ ਕਰ ਦਿੱਤਾ ਜਾਵੇ ਤੇ ਜਿਹੜਾ ਕੋਈ ਨਸ਼ਾ ਕਰਦਾ, ਉਹਦੀ ਮਦਦ ਸਰਕਾਰ ਕਰੇਗੀ, ਕਿਉਂਕਿ ਨਸ਼ਾ ਛੁਡਾਊ ਕੇਂਦਰ ਦਾ ਵੀ ਸਾਰਾ ਪ੍ਰੋਗਰਾਮ ਹੱਲ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ। ਤਾਂ ਫੇਰ ਇੱਕ ਮਾਧਿਅਮ, ਤੁਹਾਡੇ ਮਾਧਿਅਮ ਨਾਲ ਇਹੀ ਕਹਿਣਾ ਚਾਹੂੰਗਾ ਕਿ ਨਸ਼ਾ ਬਰਦਾਸ਼ਤ ਨਹੀਂ ਕੀਤਾ ਜਾਊਗਾ, ਕਿਉਂਕਿ ਜਿਸ ਘਰ ਦੇ ਵਿੱਚ ਨਸ਼ਾ ਪੈ ਜਾਂਦਾ ਨਾ ਜੀ, ਉਹ ਘਰ ਖਤਮ ਹੋ ਜਾਂਦਾ ਵਾ।
ਸਰ, ਜਿਸ ਤਰ੍ਹਾਂ ਅੰਬੇਡਕਰ ਕਲੋਨੀ ਨੂੰ ਕਾਫੀ ਲੋਕੀ ਜੜ ਦਾ ਨਸ਼ੇ ਦਾ ਜੜ ਦੱਸੀ ਜਾਂਦੀ ਹੈ, ਕਿਸ ਤਰ੍ਹਾਂ ਦੀ ਤੁਸੀਂ ਕੌਂਸਲਰ ਦੇ ਵਿੱਚ ਕਿਸ ਤਰ੍ਹਾਂ ਦੀ ਸੇਵਾ ਤੁਸੀਂ ਨਿਭਾ ਰਹੇ ਹੋ ਤੇ ਕੀ ਕੀ ਕੰਮ ਕੀਤੇ ਜਾ ਰਹੇ?
ਤੁਹਾਡਾ
ਦੇਖੋ, ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਇਹਨਾਂ ਦੇ ਨਾਲ ਜੁੜੇ ਹੋਏ ਹਾਂ ਤੇ ਇਹਨਾਂ ਨੂੰ ਇੱਕੋ ਹੀ ਅਸੀਂ ਇਹੀ ਅਰਜ਼ ਕਰਦੇ ਹਾਂ ਵੀ ਜਿਹੜਾ ਵੀ ਨਸ਼ਾ ਵੇਚਦਾ ਸਾਨੂੰ ਦੱਸੋ, ਅਸੀਂ ਖੁਦ ਮੂਹਰੇ ਹੋ ਕੇ ਉਹ ਨਸ਼ਾ ਬੰਦ ਕਰਾਵਾਂਗੇ ਤੇ ਜੇ ਕੋਈ ਇਹਨਾਂ ਦਾ ਪਰਿਵਾਰਕ ਮੈਂਬਰ ਨਸ਼ਾ ਕਰਦਾ ਤਾਂ ਉਹ ਵੀ ਸਾਨੂੰ ਦੱਸੋ, ਕਿਉਂਕਿ ਇਹ ਰਲ ਮਿਲ ਕੇ ਹੀ ਸਾਰੀ ਮੁਹਿੰਮ ਜਿਹੜੀ ਹੈ ਫਤਿਹ ਹੋਣੀ ਹੈ ਜੀ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਇਹ ਸਾਰਾ ਮਹੱਲਾ ਸਾਡੇ ਨਾਲ ਇੱਕ ਪਰਿਵਾਰ ਦੀ ਤਰ੍ਹਾਂ ਹੈ। ਤਾਂ ਅਸੀਂ ਇੱਕ ਸਾਰ ਫੇਰ ਚੇਤਾਵਨੀ ਜ਼ਰੂਰ ਦੇਵਾਂਗੇ ਵੀ ਨਸ਼ਾ ਅਸੀਂ ਇੱਥੇ ਹੁਣ ਵਿਕਣ ਨਹੀਂ ਦੇਵਾਂਗੇ ਜੀ।
ਅੱਛਾ, ਲੱਗਦਾ ਜਿਹੜੇ ਲੋਕੇ ਨ- ਨਸ਼ਾ ਵੇਚਦੇ ਪਏ ਆ, ਉਹ ਆਉਣਾ ਚਾਹੁੰਦੇ ਵਾਪਸੀ ਵੀ ਸਾਨੂੰ ਮਾਫ ਕੀਤਾ ਜਾਵੇ, ਕੀ ਉਹਨਾਂ
ਤੇ ਭਾਜੀ, ਉਹਨਾਂ ਲਈ ਦੁਆਰ ਖੁੱਲ੍ਹੇ ਨੇ। ਇਹ ਤਾਂ ਹੀ ਇਹ ਮੁਹਿੰਮ ਚਲਾਈ ਗਈ ਹੈ ਵੀ ਜਿਹੜਾ ਕੋਈ ਵੇਚਦਾ ਉਹ ਆ ਕੇ ਸਰਕਾਰ ਦੇ ਅੱਗੇ ਜਾਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਆ ਕੇ ਆਪਣੀ ਗਲਤੀ ਮੰਨੇ, ਉਸ ਨੂੰ ਕੁਛ ਨਹੀਂ ਕੀਤਾ ਜਾਊ, ਪਰ ਦੁਬਾਰਾ ਉਹਨੂੰ ਵੇਚਣ ਨੂੰ ਸਖਤ ਮਨਾਹੀ ਹੈ। ਤੇ ਜੇ ਇਹੀ ਇਸੇ ਲਈ ਇਹ ਮੁਹਿੰਮ ਚਲਾਈ ਗਈ ਹੈ ਵੀ ਇਹ ਕੰਮ ਬੰਦ ਕਰ ਦਿੱਤਾ ਜਾਵੇ, ਇਹ ਕੰਮ ਹੁਣ ਬਰਦਾਸ਼ਤ ਨਹੀਂ ਕੀਤਾ ਜਾਊਗਾ, ਕਿਉਂਕਿ ਇਹ ਬਹੁਤ ਇੱਕ ਤਰ੍ਹਾਂ ਦਾ ਕਹਿ ਲਓ ਵੀ ਪੰਜਾਬ ਨੂੰ ਪਿੱਛੇ ਲੈ ਕੇ ਜਾ ਰਿਹਾ ਜੀ ਇਹ।
ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੀਟਿੰਗ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਯੁੱਧ ਨਸ਼ੇ ਵਿਰੁੱਧ ਦੇ ਮੁਹਿੰਮ ਅੱਜ ਲਗਾਤਾਰ ਚੌਥੇ ਦਿਨ ਹਲਕਾ ਆਤਮਨਗਰ ਵਿੱਚ ਵੱਖ-ਵੱਖ ਏਰੀਆ ਵਿੱਚ ਲੋਕਾਂ ਨੂੰ ਇਸ ਗੱਲ ਨਾਲ ਜਾਗਰੂਕ ਕੀਤਾ ਜਾ ਰਿਹਾ ਕਿ ਨਸ਼ਾ ਇੱਕ ਲਾਇਲਾਜ ਤੇ ਬਹੁਤ ਹੀ ਮਾੜੀ ਜਿਹੜੀ ਹੈ ਬਲਾ ਹੈ। ਇਹ ਤੋਂ ਆਪਾਂ ਜਿੰਨਾ ਵੀ ਬਚਿਆ ਜਾ ਸਕਦੇ ਉਨਾ ਥੋੜ੍ਹਾ। ਇਹਦੇ ਵਿੱਚ ਸਮੁੱਚੇ ਸਾਡੇ ਵਲੰਟੀਅਰ ਸਾਹਿਬਾਨ, ਸਾਰੇ ਅਹੁਦੇਦਾਰ ਸਾਹਿਬਾਨ, ਈਵਨ ਪੁਲਿਸ ਮਹਿਕਮਾ ਪੂਰਾ ਸਹਿਯੋਗ ਕਰਕੇ ਲੋਕਾਂ ਨੂੰ ਇਸ ਗੱਲ ਲਈ ਅਵੇਅਰ ਕਰ ਰਿਹਾ ਕਿ ਜਿਹੜਾ ਨਸ਼ਾ ਇਸ ਨੂੰ ਆਪਾਂ ਪੰਜਾਬ ਵਿੱਚੋਂ ਕੱਢ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਹੱਸਦਾ ਖੇਡਦਾ ਨੱਚਦਾ ਪੰਜਾਬ ਬਣਾਉਣਾ।
ਤੇ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਲੋਕਾਂ ਵੱਲੋਂ ਤੁਸੀਂ ਆਪ ਹੀ ਦੇਖੋ, ਆਪ ਮੁਹਾਰੇ ਲੋਕ ਘਰਾਂ ਚੋਂ ਉੱਠ ਕੇ ਆ ਕੇ ਧੀਆਂ ਭੈਣਾਂ, ਨੌਜਵਾਨ, ਬਜ਼ੁਰਗ ਨੰਬਰ ਦੇ ਰਹੇ ਨੇ ਲੋਕਾਂ ਦੇ ਵੀ ਸਾਡੇ ਏਰੀਏ ਵਿੱਚ ਆਹ ਬੰਦਾ ਨਸ਼ਾ ਵੇਚਦਾ, ਆਹ ਵੇਚਦਾ। ਉਹਨਾਂ ਤੇ ਫੌਰੀ ਕਾਰਵਾਈ ਕਰਦੇ ਹੋਏ ਸਾਡੇ ਜਾਂਬਾਜ਼ ਸਿਪਾਹੀ ਪੰਜਾਬ ਪੁਲਿਸ ਦੇ ਉਹਨਾਂ ਨੂੰ ਉਹਨਾਂ ਦੇ ਅੰਜਾਮ ਉਹਨਾਂ ਦੇ ਜੇਲ੍ਹਾਂ ਅਤੇ ਥਾਣਿਆਂ ਵਿੱਚ ਲਿਜਾ ਕੇ ਉਹਨਾਂ ਨੂੰ ਇਸ ਗੱਲ ਲਈ ਲੋਕਾਂ ਨੂੰ ਵਿਸ਼ਵਾਸ ਬਣਾਉਂਦੇ ਨੇ ਵੀ ਜੇਕਰ ਤੁਸੀਂ ਸ਼ਿਕਾਇਤ ਕਰਦੇ ਹੋ ਤਾਂ ਉਹਦੀ ਫੌਰੀ ਤੌਰ ਤੇ ਜਿੱਥੇ ਕਾਰਵਾਈ ਹੋਊਗੀ, ਤੁਹਾਡੀ ਹੰਡਰਡ ਪਰਸੈਂਟ ਸੁਰੱਖਿਆ ਕੀਤੀ ਜਾਊਗੀ।
Ludhiana Live ਦੇ ਲਈ ਟਿੰਕਾ ਚਾਟ ਦੀ ਰਿਪੋਰਟ।